ਕ੍ਰੋਧੁ ਪ੍ਰਧਾਨੁ ਮਹਾ ਬਡ ਦੁੰਤਰ ਮਨ ਮਵਾਸੀ ਰਾਜਾ।
ਕ੍ਰੋਧ ਪ੍ਰਧਾਨ, ਪ੍ਰਧਾਨੀ ਕਾਹਦੀ ਹੈ ਕ੍ਰੋਧ ਦੀ? ਮਹਾ ਬੜ ਦੁੰਤਰ, ਬੜਾ ਭਿਆਨਕ ਰੂਪ ਹੈ ਕ੍ਰੋਧ ਦਾ। ਕ੍ਰੋਧ ਮੂਹਰੇ ਪ੍ਰਧਾਨ ਬਣਾਇਆ ਹੋਇਆ ਹੈ ਮਨ ਨੇ। ਜੇ ਮੇਰੇ ਵੱਲ ਨੂੰ ਕੋਈ ਉਂਗਲ ਕਰੇ, ਤੂੰ ਪੈ ਜੀਂ ਜਦੇ ਹੱਲਾ ਦੇ ਕੇ। ਜੇ ਮੇਰੀ ਕੁਰਸੀ ਵੱਲ ਨੂੰ ਕੋਈ ਅੱਖ ਕਰੇ ਤਾਂ ਉਹਨੂੰ ਪੈ ਜੀਂ ਪਹਿਲਾਂ ਹੀ। ਉਹ ਨਜ਼ਲਾ ਉੱਤੇ ਝੜ ਜਾਂਦਾ ਜਾ ਕੇ ਕ੍ਰੋਧ ਦਾ। ਖਿਲਾਫ ਤੇ, ਜਿਹੜਾ ਖਿਲਾਫ ਬੋਲਦਾ, ਉਹ ਤੇ ਨਜ਼ਲਾ ਝੜਦਾ ਜਾ ਕੇ। ਮਹਾ ਬੜ ਦੁੰਤਰ ਤਹ ਮਨ ਮਾਵਾਸੀ ਉੱਥੇ ਬੈਠਾ ਰਾਜਾ ਗਾਹਾਂ ਮਨ ਆਕੀ ਬਣਿਆ, ਪਰਮੇਸ਼ਰ ਤੇ ਆਕੀ ਬਣਿਆ ਬੈਠਾ।
ਰਾਜਾ।
ਜਿਹੜਾ ਸੰਸਾਰ ਦਾ ਰਾਜਾ ਹੋਊਗਾ, ਪਰਮੇਸ਼ਰ ਤੇ ਆਕੀ ਹੋਊਗਾ। ਆਹ ਉਹਦੀ ਹਾਲਤ ਹੈ। ਉਸੇ ਦਾ ਨਕਸ਼ਾ ਖਿੱਚਿਆ ਕਬੀਰ ਨੇ। ਜਿਹੜਾ ਸੰਸਾਰ ਦਾ ਰਾਜਾ, ਉਹਦਾ ਨਕਸ਼ਾ ਖਿੱਚਿਆ। ਆਹ ਰਾਜ ਚਾਹੁੰਦੇ ਨੇ ਸਿੱਖ। ਉਹ ਰਾਜ ਅਵਿਨਾਸ਼ੀ ਚਾਹੀਦਾ ਸੀਗਾ। ਇਹ ਕੈਦ ਵਿੱਚ ਰਾਜ ਹੈ। ਇਹ ਰਾਜ ਕੈਦ ਦੇ ਵਿੱਚ ਹੈ। ਬਰਕੋਟ ਤੇ ਬਰਖਾਈ ਕੀ ਹੈ ਬਾਹਰ? ਖਾਈਆਂ ਬਾਹਰ ਨੇ ਨਾ। ਇਹ ਖਾਈਆਂ ਤੈਨੂੰ ਨਹੀਂ ਬਾਹਰ ਜਾਣ ਦਿੰਦੀਆਂ। ਸੱਚਖੰਡ ਦੇ ਨੂੰ ਨਹੀਂ ਰੋਕਦੀਆਂ ਇਹ ਹੁਕਮ ਨੂੰ। ਮੌਤ ਨੂੰ ਨਹੀਂ ਰੋਕ ਸਕਦੀਆਂ ਖਾਈਆਂ ਇਹ। ਉੱਥੇ ਤਾਂ ਕੋਟ ਨਾ ਓਟ ਨਾ ਛੋਟ ਨਾ ਤੋਸਾ। ਸੱਚਖੰਡ ਤੋਂ ਮੌਤ ਆਉਣੀ ਹੈ। ਮੌਤ ਨੂੰ ਤੇਰੀਆਂ ਖਾਈਆਂ ਨਹੀਂ ਰੋਕ ਸਕਦੀਆਂ। ਰਾਜਾ ਦੀਆਂ ਖਾਈਆਂ ਮੌਤ ਨੂੰ ਰੋਕ ਦੇਣਗੀਆਂ? ਰਾਜੇ ਦੇ ਕਿਲੇ ਬਣਾਏ ਮੌਤ ਨੂੰ ਰੋਕ ਲੈਣਗੇ? ਮੌਤ ਤਾਂ ਰੁਕਦੀ ਓ ਨਹੀਂ ਹੈ। ਖਾਈਆਂ ਕਾਹਦੀਆਂ ਬਣਾਈਆਂ ਨੇ? ਕੋਟ ਕਾਹਦੇ ਬਣਾਏ ਨੇ? ਇਹ ਤਾਂ ਕੋਟ ਜਿਹੜੇ ਐ ਦੱਸੇ ਨੇ, ਉਹ ਤਾਂ ਤੇਰੇ ਖਿਲਾਫ ਨੇ, ਤੂੰ ਛੁੱਟ ਕੇ ਇੱਥੋਂ ਨਿਕਲ ਜਾ ਜੇਲ੍ਹ ਚੋਂ। ਤੂੰ ਰਾਜਾ ਬਣਿਆ ਫਿਰਦਾ, ਤੂੰ ਆਪ ਕੈਦੀ ਹੈ। ਉਹ ਰਾਜਾ ਨਹੀਂ, ਤੂੰ ਕੈਦੀ ਹੈ। ਅਸਲ ਦੇ ਵਿੱਚ ਇਹ ਕਹਿੰਦੀ ਹੈ ਬਾਣੀ, ਤੂੰ ਰਾਜਾ ਮੰਨਦਾ ਆਪਣੇ ਆਪ ਨੂੰ, ਤੂੰ ਤਾਂ ਕੈਦੀ ਹੈ। ਤੇਰੇ ਆਲੇ ਦੁਆਲੇ ਜਿਹੜੀਆਂ ਖਾਈਆਂ, ਰਾਜੇ ਕੈਦੀ ਹੁੰਦੇ ਨੇ, ਹੋਰ ਕੀ ਹੁੰਦੇ ਨੇ? ਉਹ ਰਾਸ਼ਟਰਪਤੀ ਵੀ ਕੈਦੀ ਹੁੰਦਾ, ਆਲੇ ਦੁਆਲੇ ਪਹਿਰੇ ਹੁੰਦੇ ਨੇ, ਜਾ ਨਹੀਂ ਸਕਦਾ ਜਿੱਧਰ ਮਰਜ਼ੀ। ਆਹੋ। ਇਹ ਤਾਂ ਰਾਸ਼ਟਰਪਤੀ ਵੀ ਕੈਦੀ ਨੇ। ਜਾਣਗੇ ਕਿੱਥੇ? ਆਲੇ ਦੁਆਲੇ ਤਾਂ ਪੁਲਿਸ ਖੜ੍ਹੀ ਹੈ। ਨਿਕਲਣਾ ਕਿਵੇਂ? ਉਹ ਤਾਂ ਪੁੱਛ ਕੇ ਜਾਂਦੇ ਨੇ, ਸੁਰੱਖਿਆ ਹੈ। ਪਹਿਲਾਂ ਜੇ ਜਾਣਾ ਹੁੰਦਾ, ਇੰਤਜ਼ਾਮ ਕਰਦੇ ਨੇ, ਪੁਲਿਸ ਜਵਾਬ ਦੇ ਦਿੰਦੀ, ਸਿਕਿਉਰਿਟੀ ਵੀ ਨਹੀਂ ਹੈ, ਸਾਡੇ ਵਾਸਤੇ ਗੱਲ ਨਹੀਂ ਹੈਗੀ, ਤੁਸੀਂ ਨਹੀਂ ਜਾ ਸਕਦੇ। ਉਹ ਇਹ ਤਾਂ ਐਵੇਂ ਝੂਠੀ ਇਹਨਾਂ ਨੂੰ ਤਸੱਲੀ ਆ, ਅਸੀਂ ਰਾਸ਼ਟਰਪਤੀ ਆਂ, ਅਸੀਂ ਉਹ ਕੈਦੀ ਨੇ ਸਾਰੇ।
ਵੱਡੇ
ਸਾਰੇ ਕੈਦ ਚ ਨੇ। ਉਹ ਸੰਤਾਂ ਸਿੰਘ ਵੀ ਕਹਿੰਦਾ ਸੀ, ਜਾਂ ਇੱਥੋਂ ਗਿਆ, ਜਾਂ ਆਲੇ ਦੁਆਲੇ ਸਿਕਿਉਰਿਟੀ, ਦੋ ਦਾ ਸਿਕਿਉਰਿਟੀ। ਉਹ ਕੋਈ ਬੰਦਾ ਉਹਨੂੰ ਮਿਲਣ ਗਿਆ, ਸਾਡਾ ਹੀ ਸੀਗਾ। ਉਹ ਕਹਿੰਦਾ, ਕਿਉਂ, ਕੀ ਹਾਲ ਹੈ? ਕਹਿੰਦਾ, ਹਾਲ ਕਾਹਦਾ, ਕੈਦੀ ਹਾਂ ਮੈਂ ਤਾਂ। ਕਹਿੰਦਾ, ਬੜੀ ਸਿਕਿਉਰਿਟੀ ਆਲੇ ਦੁਆਲੇ। ਕਹਿੰਦਾ, ਸਿਕਿਉਰਿਟੀ ਕਾਹਦੀ ਹੈ, ਕੈਦ ਕੀਤਾ ਹੋਇਆ। ਕੋਈ ਮਿਲ ਨਹੀਂ ਸਕਦਾ, ਕੋਈ ਗੱਲ ਨਹੀਂ ਕਰ ਸਕਦਾ ਕਿਸੇ ਨਾਲ ਤੂੰ।
ਆਪਣੇ ਮਨ ਦੀ ਗੱਲ। ਤੇਰੇ ਤੇ ਤਾਂ ਭਰੋਸਾ ਹੀ ਨਹੀਂ ਹੈ। ਸਿਕਿਉਰਿਟੀ ਹੈ ਸਾਰੀ। ਦੂਜੇ ਸਾਹਮਣੇ ਕਿਵੇਂ ਗੱਲ ਕਰ ਦੇਗਾ? ਪਿੱਛੋਂ ਪਤਾ ਲੱਗਿਆ ਮੈਂ ਕੈਦੀ ਹਾਂ। ਸਿਕਿਉਰਿਟੀ ਨਹੀਂ ਹੁੰਦੀ, ਕੈਦ ਹੁੰਦੀ ਹੈ। ਸਾਰੇ ਕੈਦ ਵਿੱਚ ਆ ਅਸੀਂ। ਦੁਆਏ ਵਾਰ ਕੋਟ ਔਰ ਤੇਵਰ ਖਾਈ। ਜੇ ਮੌਤ ਆਉਣੀ ਹੈ, ਉਹਨੂੰ ਅਸੀਂ ਰੋਕ ਨਹੀਂ ਸਕਦੇ। ਸਿਕਿਉਰਿਟੀ ਕਾਹਦੀ ਹੈ ਸਾਡੀ? ਕਾਹਦੀ ਸਿਕਿਉਰਿਟੀ ਹੈ? ਮੌਤ ਰੁਕਣੀ ਕਿਸੇ ਤੇ ਨਹੀਂ। ਸਿਕਿਉਰਿਟੀ ਬੜੀ ਟਾਈਟ ਹੈ। ਸਿਕਿਉਰਿਟੀ ਤਾਂ ਟਾਈਟ ਹੈ, ਮੌਤ ਰੁਕਣੀ ਕਿਸੇ ਤੇ ਨਹੀਂ। ਮੌਤ ਤਾਂ ਪਰਮੇਸ਼ਰ ਦੇ ਹੱਥ ਹੈ, ਆਦਮੀ ਦੇ ਹੱਥ ਮੌਤ ਨਹੀਂ ਹੈ। ਅਸੀਂ ਖੁਦ ਕੈਦ ਵਿੱਚੋਂ ਰੱਖੇ ਹੋਏ। ਆਹ ਤਿੰਨੇ ਖਾਈਆਂ, ਦੋਏ ਕੋਟ ਤੋੜ ਕੇ ਦਿਖਾਓ ਕੋਈ। ਗੁਰਮੁਖਾਂ ਨੇ ਤੋੜੇ ਨੇ ਕੋਟ ਇਹ, ਉਹ ਆਜ਼ਾਦ ਹੋਏ ਨੇ ਕੈਦ ਚੋਂ। ਇਹ ਕੈਦ ਚੋਂ ਆਜ਼ਾਦ ਹੋਏ ਤੇ ਬਾਅਦ ਅਬਿਨਾਸ਼ੀ ਰਾਜ ਹੈ। ਇੱਥੇ ਨਹੀਂ ਰਾਜ ਹੁੰਦਾ ਕਦੇ ਵੀ। ਇੱਥੇ ਰਾਜ ਢਾਈ ਦਿੰਦਾ ਹੈ। ਤੇ ਬਥੇਰੇ ਹੋ ਚਲੇ ਗਏ ਰਾਜੇ ਇਹੋ ਜਿਹੇ। ਜਿਹੇ ਜਿਹੇ ਬੈਠੇ ਨੇ, ਇਹੋ ਜਿਹੇ ਬਥੇਰੇ ਹੋ ਚਲੇ ਗਏ, ਤੋਂ ਬੜੇ ਬੜੇ ਹੋ ਕੇ ਚਲੇ ਗਏ, ਜਿਨ੍ਹਾਂ ਦੀ ਸਿਕਿਉਰਿਟੀ ਨਹੀਂ ਸੀ ਉਹ ਚਲੇ ਗਏ। ਆਪਣੀ ਮਰਜ਼ੀ ਨਾਲ ਰਾਜਾ ਜਾਂਦਾ ਸੀ, ਜਿੱਧਰ ਨੂੰ ਮਰਜ਼ੀ ਜਾਵੇ, ਸਿਕਿਉਰਿਟੀ ਆਪੇ ਜਾਂਦੀ ਸੀ ਨਾਲ। ਇੱਥੇ ਕਿਸੇ ਦੀ ਹੁਕਮ ਨਹੀਂ ਚੱਲਦਾ ਹੈ, ਇੱਥੇ ਨਹੀਂ ਚੱਲਦਾ ਹੈ। ਹੁਣ ਸਿਕਿਉਰਿਟੀ ਦਾ ਚੱਲਦਾ ਹੈ ਹੁਕਮ, ਉਹਨਾਂ ਦੀ ਆਪਣੀ ਮਜਬੂਰੀ ਹੈ।